ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਜ਼ਰੂਰੀ ਜਿਹੜੀਆਂ ਸੂਚਨਾ ਨੇ, ਉਹ ਧਿਆਨ ਨਾਲ ਸੁਣ ਲੈਣਾ। ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਵੋਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ, ਲਿਫਾਫਾ ਬਣ ਗਿਆ, ਝੋਲਾ ਬਣ ਗਿਆ, 1800 ਬੂਥ ਹੈ। 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ੍ਹ ਦੁਪਹਿਰ ਤੱਕ ਪਹੁੰਚ ਜਾਣਾ। ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਠਿੰਡੇ ਆ ਬੀਬੀ ਵਾਲੇ ਚੌਂਕ 'ਚ, ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ ਹੋ। ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ। ਪੋਲਿੰਗ ਏਜੰਟ ਜਿਹੜੇ ਬਣਾਉਣੇ ਆ ਅੰਦਰ, ਪੋਲਿੰਗ ਏਜੰਟ ਦੋ ਬਣਾਉਣੇ ਆ। ਇੱਕ ਪੋਲਿੰਗ ਏਜੰਟ ਬਾਰੀ ਨਾਲ, ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ, ਦੂਜਾ ਬਹਿ ਜਾ ਕਰੂਗਾ। ਪੋਲਿੰਗ ਏਜੰਟ ਦੋ ਬਣਾ ਲੈਣੇ ਆ। ਉਸੇ ਪੋਲਿੰਗ ਏਜੰਟ ਦੇ ਉੱਤੇ, ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਏਜੰਟ ਜਿਹੜੇ ਉਹ ਵਾਰੀ-ਵਾਰੀ ਨਾਲ ਬੈਠ ਸਕਦੇ ਆ। ਤੀਜੀ ਗੱਲ, ਹਰ ਪਿੰਡ ਦੇ ਵਿੱਚ ਆਪਣਾ ਬੂਥ ਦੇ ਉੱਤੇ ਬੰਦੇ ਬੈਠਣੇ ਚਾਹੀਦੇ ਆ। ਦੋ ਬੈਠੋ, ਚਾਰ ਬੈਠੋ, 50 ਬੈਠੋ, ਚਾਹੇ 100 ਬੈਠੋ। ਹਰ ਬੂਥ ਦੇ ਉੱਤੇ ਆਪਣੇ ਛਬੀਲ ਜਿਹੜੀ ਉਹ ਪਾਣੀ ਦੀ, ਠੰਡੇ ਦੀ ਲਾ ਕੇ ਰੱਖਿਓ, ਗਰਮੀ ਹੈ। ਸਾਰਿਆਂ ਨੂੰ ਵਿੱਚ, ਬਾਦਲ ਵਾਲਿਆਂ ਨੂੰ ਵਿੱਚ, ਕਾਂਗਰਸੀਆਂ ਨੂੰ, ਦੂਜਿਆਂ ਤੀਜਿਆਂ ਨੂੰ, ਸਭ ਨੂੰ ਵੀ ਪਾਣੀ ਉੱਥੇ ਪਿਆਉਣ ਦੀ ਕੋਸ਼ਿਸ਼ ਕਰਿਓ। ਤੀਜੀ ਗੱਲ, ਜਿਹੜੀ ਅੰਦਰ ਪਰਚੀ ਲੈਣੀ ਆ, ਆਪਾਂ ਪਰਚੀ ਲੈਂਦੇ ਆ, ਦਸਤਖਤ ਕਰਦੇ ਆ ਵੋਟ ਪਾਉਣ ਵੇਲੇ, ਉਹ ਪਰਚੀ ਦੇ ਉੱਤੇ ਆਪਣੇ ਦਸਤਖਤ ਆਪਣੀ ਮਾਂ ਬੋਲੀ ਪੰਜਾਬੀ 'ਚ ਕਰਨੇ ਆ। ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣ ਲੈਣ। ਅਗਲੀ ਗੱਲ, ਪਿੰਡ ਪਿੰਡ ਜਾ ਕੇ, ਘਰੋਂ ਘਰੀ ਜਾ ਕੇ, ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, 2 ਦਿਨ ਬਚੇ ਆ। ਕੱਲਾ ਕੱਲਾ ਫਿਰ ਜੋ, ਕੱਲੇ ਕੱਲੇ। ਹੁਣ ਜਿਹੜੇ ਆਪਣਾ ਨਿਸ਼ਾਨ ਆ, 10ਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਆ ਬਾਲਟੀ, ਉਹ ਨਿਸ਼ਾਨ ਦਿਖਾ ਕੇ ਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਉਹ ਤੁਸੀਂ ਜਾ ਕੇ ਦੱਸਣਾ। ਇਹ ਨਾ ਹੋਵੇ ਵੀ ਕਈ ਥਾਈਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ, ਮਾਵਾਂ ਨੇ ਕੋਈ, ਜਾਂ ਉਹਨੂੰ ਪਤਾ ਨਹੀਂ ਲੱਗੇ ਵੀ ਨਿਸ਼ਾਨ ਕਿੱਥੇ ਆ, ਕਿਹੜਾ ਨਿਸ਼ਾਨ ਆ। ਉਹ ਵੋਟ ਪਾਉਣਾ ਵੀ ਚਾਹੁੰਦੇ ਹੋਣ, ਪਰ ਆਪਣੇ ਨਿਸ਼ਾਨ ਕਰਕੇ ਵੋਟ ਰਹਿ ਜੇ। ਸੋ ਇਹ ਗੱਲਾਂ ਚਾਰ ਪੰਜ ਨੇ, ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ, ਇਹਨੂੰ ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ, ਪੂਰੇ 'ਚ, ਲੋਕ ਸਭਾ ਬਠਿੰਡੇ 'ਚ ਪਹੁੰਚ ਜੇ। ਸਾਰੇ ਇੱਕ ਦੂਜੇ ਨਾਲ ਗਾਹਾਂ ਗਰੁੱਪਾਂ ਗਰੁੱਪਾਂ 'ਚ ਪਾ ਦਿਓ, ਇਹਨੂੰ ਸਾਂਝਾ ਕਰ ਦਿਓ। ਇਹ ਗੱਲਾਂ ਬਾਤਾਂ ਅਹਿਮ ਜ਼ਰੂਰੀ ਨੇ। ਇੱਕ ਆਪਣੀ ਜਿਹੜੀ ਤੁਹਾਡੇ ਕੋਲੇ ਉਹ ਆਪਣਾ ਨਿਸ਼ਾਨ ਬੋਲਦਾ, ਇੱਕ ਗੀਤ ਚੱਲਦਾ, ਨਿਸ਼ਾਨ ਬੋਲਿਆ ਜਾਂਦਾ, ਉਹ ਜਿਹੜੀ ਚਿੱਪ ਜਿਹੀ ਹੈ, ਉਹ ਬਲੂਟੁੱਥ ਨਾਲ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪਿੰਡੋ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰ ਦਿਓ। ਸੋ ਚੜ੍ਹਦੀ ਕਲਾ 'ਚ ਰਹੋ, ਡਟ ਕੇ ਰਹਿਣਾ। ਮਾਹੌਲ ਪੂਰਾ ਐਨ ਸਿਖਰ ਤੇ ਆ। ਕੱਲ੍ਹ ਆਪਾਂ ਲੰਬੀ ਹਲਕੇ 'ਚ ਗਏ ਆ। ਲੰਬੀ ਹਲਕੇ ਦੇ ਵਿੱਚ ਜਿੱਥੋਂ ਆਪਾਂ ਉਹਨਾਂ ਦੇ ਬਾਦਲਾਂ ਦਾ ਗੜ੍ਹ ਆ, ਉੱਥੋਂ ਵੀ ਆਪਾਂ ਨੂੰ ਉਹ ਲੋਕ ਕਹਿੰਦੇ ਬਈ ਲੀਡ ਕਰਕੇ ਤੋਰਾਂਗੇ। ਰਾਤ ਆਪਾਂ 12 ਵਜੇ ਖੜ੍ਹੇ ਆ, 12:30, 1, 1:30 ਵਜੇ ਮੈਂ ਅਖੀਰਲੇ ਪਿੰਡ ਜਾ ਕੇ ਘੁਮਿਆਰੇ ਗਿਆ। ਵਿਚਾਰੇ 3 ਵਜੇ ਦੇ ਲੋਕ 1 ਵਜੇ ਤੱਕ ਉਡੀਕੀ ਗਏ ਆ।
ਤਾਂ ਆਪਾਂ ਨੂੰ ਜਿਸ ਤਰੀਕੇ ਦੇ ਨਾਲ ਸੜਕਾਂ ਤੇ ਖੜ੍ਹ ਕੇ ਲੋਕਾਂ ਨੇ ਆਪਣਾ ਸਵਾਗਤ ਕੀਤਾ, ਆਪਣੇ ਅੱਗੇ ਆਏ ਆ, ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ, ਆਪਾਂ ਭੁੱਚੋ ਤੋਂ ਚੱਲੇ ਆ, ਘੱਟੋ ਘੱਟ 300, 325 ਕਿਲੋਮੀਟਰ ਦਾ ਕੱਲ੍ਹ ਆਪਣਾ ਰੋਡ ਮਾਰਚ ਸੀਗਾ। ਸਾਰੇ ਆਪਾਂ ਉੱਥੋਂ ਦੀ ਪਹੁੰਚੇ, ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇੱਥੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ, ਪਰ ਫਿਰ ਵੀ ਯੋਧਿਓ ਤੁਹਾਡੇ ਸਿਰ ਨੂੰ ਸਲਾਮ ਆ, ਤੁਹਾਡੇ ਸਿਦਕ ਨੂੰ ਸਲਾਮ ਆ ਕਿ ਤੁਸੀਂ ਅਖੀਰ ਤੱਕ ਗਏ। ਸੋ ਇਹ ਹੌਸਲਾ ਬਰਕਰਾਰ ਰੱਖਣਾ, ਬਣਾਈ ਰੱਖਣਾ। ਕੋਈ ਗੱਲਬਾਤ ਹੁੰਦੀ ਹੈ, ਕੋਈ ਤੰਗ ਪਰੇਸ਼ਾਨੀ ਹੁੰਦੀ ਹੈ, ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਬੰਦਾ ਕਿਸੇ ਧਿਰ ਦਾ, ਪਾਰਟੀ ਦਾ, ਤਾਂ ਮੇਰਾ ਨੰਬਰ ਤੁਹਾਡੇ ਕੋਲ ਹੈਗਾ, ਮੇਰੇ ਧਿਆਨ 'ਚ ਲਿਆ ਦਿਓ, ਨਾਲ ਦੀ ਨਾਲ ਮੈਂ ਤੁਹਾਡੇ ਕੋਲ ਉੱਥੇ ਪਹੁੰਚੂੰਗਾ। ਹੌਸਲਾ ਨਹੀਂ ਹਾਰਨਾ। ਕੋਈ ਤੁਹਾਨੂੰ ਆ ਕੇ ਐਵੇਂ ਇਹ ਦਬਕੇ ਸ਼ਬਕੇ ਜਿਹੇ ਮਾਰਦੇ ਫਿਰਦੇ ਆ, ਉਹ ਕਰਾ ਦਿਆਂਗੇ, ਆਹ ਕਰਾ ਦਿਆਂਗੇ, ਧੱਕਾ ਨਹੀਂ ਕਰ ਸਕਦੇ ਆਪਣਾ। ਮੈਨੂੰ ਫੋਨ ਮਾਰ ਦਿਓ, ਮੈਂ ਤੁਹਾਡੇ ਕੋਲੇ, ਮੈਂ ਨਾ ਪਹੁੰਚਾਂ, ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜੇ ਮੈਂ ਕਿਤੇ ਦੂਰ ਹੋਊਂਗਾ, ਪਰ ਮੈਂ ਪਹੁੰਚੂੰਗਾ। ਕਿਸੇ ਕੋਲੋਂ ਦਬਣ ਦੀ, ਝੇਪਣ ਦੀ ਲੋੜ ਨਹੀਂ, ਚਾਹੇ ਉਹ ਸਰਕਾਰ ਦਾ ਬੰਦਾ, ਚਾਹੇ ਉਹ ਕੋਈ ਬਾਦਲਾਂ ਦਾ ਬੰਦਾ, ਚਾਹੇ ਕੋਈ ਹੋਰ ਬੰਦਾ। ਇਸ ਕਰਕੇ ਬਿਲਕੁਲ ਜਿੱਤ ਯਕੀਨੀ ਹੈ। ਹੁਣ ਇਹ ਜਿੱਤ ਤੁਹਾਡੇ ਇਹਨਾਂ 2 ਦਿਨਾਂ ਤੇ ਨਿਰਭਰ ਕਰਦੀ ਹੈ, ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ੍ਹ ਦਾ ਪੂਰਾ ਦਿਨ ਤੇ ਰਾਤ ਨੂੰ ਵੀ ਲਾ ਦਿਓ। ਇਹ ਤੁਹਾਡੇ ਤੇ ਗੱਲ ਖੜ੍ਹੀ ਹੈ। ਮਾੜੀ ਮੋਟੀ ਆਪਾਂ ਜੇ ਢਿੱਲ ਵਰਤ ਗਏ, ਉਹ ਢਿੱਲ ਵਰਤਣ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ, ਫਿਰ ਆਪਾਂ ਪਛਤਾਵਾਂਗੇ ਵੀ ਯਾਰ ਜੇ ਜ਼ੋਰ ਲਾ ਲੈਂਦੇ ਉਦੋਂ ਆਪਣੇ ਕੋਲ ਦਿਨ ਸੀਗੇ। ਸੋ ਖਿੱਚ ਦਿਓ ਮੇਰਾ ਵੀਰ, ਸਮੱਗਰੀ ਸਾਰੀ ਤੁਹਾਡੇ ਕੋਲ ਲਿਫਾਫਿਆਂ ਝੋਲਿਆਂ 'ਚ ਪੈਕ ਹੋ ਕੇ ਪਿੰਡੋਂ ਪਿੰਡ 1800 ਬੂਥ ਤੇ ਪਹੁੰਚ ਜੂਗੀ। ਟੀਮਾਂ ਆਪਣੀਆਂ ਛੱਡੀਆਂ ਹੋਈਆਂ ਨੇ, ਚਿੱਪ ਪਾ ਕੇ ਟਰੈਕਟਰ ਦੇ ਵਿੱਚ ਬਲੂਟੁੱਥ ਨਾਲ ਜੋੜ ਕੇ ਉਹ ਪ੍ਰਚਾਰ ਆਪਣਾ ਨਿਸ਼ਾਨ ਵਾਲਾ ਕਰ ਦਿਓ, ਘਰ ਘਰ ਜਾ ਕੇ ਨਿਸ਼ਾਨ ਪਹੁੰਚਾ ਦਿਓ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀਰ ਤੁਸੀਂ ਅੱਗੇ ਸਾਂਝਾ ਵੀ ਕਰ ਦਿਓ ਉਹਨੂੰ, ਤਾਂ ਕਿ ਆਪਣੀ ਸਾਰੀ ਗੱਲਬਾਤ ਆ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਜਾਏ। ਸੋ ਧੰਨਵਾਦ ਸਾਰਿਆਂ ਦਾ, ਡਟ ਕੇ ਰਹੋ। ਜਿਹੜੀ ਵੀ ਗੱਲਬਾਤ ਹੈ ਉਹ ਮੈਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ। ਵੱਡੀ ਗੱਲ ਮੈਂ ਤੁਹਾਨੂੰ ਇੱਕੋ ਹੀ ਖੁਸ਼ਖਬਰੀ ਦੇ ਦਿੰਦਾ ਵੀ ਜਿੱਥੇ ਇਹ ਜਮਾਂ ਗੜ੍ਹ ਦੇ ਵਿੱਚੋਂ ਵੀ ਗਾਹਾਂ ਵਾਲਾ ਗੜ੍ਹ ਇਹਨਾਂ ਦਾ, ਇਹ ਕਹਿੰਦੇ ਲੰਬੀ ਸਾਡਾ ਜਮਾਂ ਹੀ ਗੜ੍ਹ ਹੈ, ਅਸੀਂ ਆਹ ਕੀਤਾ ਸੀ, ਉਹ ਕੀਤਾ, ਝੰਡੇ ਇਹਨਾਂ ਦੇ ਨੇ। ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ, ਪੈਸੇ ਵੰਡਣ ਲੱਗੇ ਹੋਏ ਨੇ ਕੱਲ੍ਹ ਦੇ ਬਾਦਲ ਤੇ ਜੀਤ ਮਹਿੰਦਰ, ਬੀਬਾ ਹਰਸਿਮਰਤ ਤੇ ਜੀਤ ਮਹਿੰਦਰ ਸਿੱਧੂ, ਇਹ ਦੋ ਬੰਦੇ ਪੂਰੇ ਮੋਟੇ ਪਾਣੀ ਵਾਂਗੂ ਪੈਸਾ ਬਹਾ ਰਹੇ ਆ ਆਪਣਾ, ਸ਼ਰਾਬਾਂ ਵੰਡ ਰਹੇ ਨੇ। ਕੱਲ੍ਹ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ, ਮੁੰਡੇ ਦੀ ਮੌਤ ਵੀ ਹੋਈ ਹੈ। ਭੁੱਕੀ, ਫੀਮ, ਸ਼ਰਾਬ, ਗੋਲੀਆਂ, ਜੋ ਵੀ ਨਸ਼ਾ ਹੈ, ਪੂਰਾ ਪੈਸਾ ਜੋ ਵੀ ਹੈਗਾ, ਇਹ ਸਾਰੇ ਹੱਥਕੰਡੇ ਪੂਰਾ ਜ਼ੋਰ ਢਿੱਲ ਦਾ ਲਾ ਰਹੇ ਨੇ, ਕਿਉਂਕਿ ਪੈਸਾ ਬਹੁਤ ਇਹਨਾਂ ਕੋਲ, ਵਾਧੂ ਪੈਸਾ ਬਾਈ। ਕੋਈ ਗੱਲ ਨਹੀਂ, ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਹੈ, ਝੰਡੇ ਲਾਉਣੇ, ਇਹਨਾਂ ਦੇ ਪੋਸਟਰ ਲਾਉਣੇ, ਕਈ ਵਾਰੀ ਇਹਨਾਂ ਦੀ ਗੱਲਬਾਤ ਸੁਣਨੀ, ਇਹਨਾਂ ਕੋਲ ਜਾ ਕੇ ਪੈਗ ਲਾਉਣਾ, ਕੋਈ ਇਹਨਾਂ ਕੋਲੇ ਪੈਸਾ ਟਕਾ ਕੋਈ, ਪਰ ਕੋਈ ਗੱਲ ਨਹੀਂ, ਤੁਸੀਂ ਫਿਰਦੇ ਜਿੱਥੇ ਮਰਜ਼ੀ ਰਹੋ, ਲੈ ਇਹਨਾਂ ਜੋ ਮਰਜ਼ੀ ਲਿਓ, ਪਰ ਨਸ਼ਾ ਨਾ ਲਿਓ।
ਦੂਜੀ ਗੱਲ ਮੈਂ ਕੀ ਕਹਿਣਾ ਚਾਹੁੰਦਾ ਸਮਝ ਗਏ ਹੋਵੋਗੇ, ਨਸ਼ਾ ਨਾ ਲਿਓ, ਉਹ ਮਾੜਾ, ਉਹ ਪੀਣਾ ਵੀ ਨਹੀਂ ਚਾਹੀਦਾ। ਆਪਾਂ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਕਿੰਨੇ ਦਿਨ ਕੱਢ ਲਾਂਗੇ, ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ। ਉਹ ਮਰਿਆ ਹੀ ਮੁੰਡਾ ਰਾਮਨਗਰ, ਉਹ ਪਤਾ ਨਹੀਂ 2 ਨੰਬਰ ਦੀ ਦਾਰੂ ਖਬਰਾਂ ਕਿੱਥੋਂ ਚੱਕ ਕੇ ਲਿਆਏ ਆ ਇਹ, ਕਿਹੜੀ ਸਟੇਟ ਕਿਹੜੇ ਸੂਬੇ ਚੋਂ, ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ 2 ਨੰਬਰ ਦੀ ਸ਼ਰਾਬ ਤੁਹਾਨੂੰ ਵੰਡੀ ਜਾਂਦੇ ਆ, ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਰਾਮਨਗਰ। ਸੋ ਇਸ ਕਰਕੇ ਇਹ ਕੰਮ ਮੇਰਾ ਵੀਰ ਨਾ ਕਰਿਓ ਕਿ ਆਪਾਂ ਨੂੰ ਕੱਲ੍ਹ ਨੂੰ ਕੋਈ ਨੁਕਸਾਨ ਆਪਣਾ ਹੋਵੇ, ਆਪਾਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠ ਗਏ। ਕੋਈ ਮੁਫਤ ਦੀਆਂ ਨਸ਼ੇ ਵਾਲੀਆਂ ਚੀਜ਼ਾਂ, ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ, ਪਰ ਮੈਂ ਤਾਂ ਉਹਦੇ ਵੀ ਖਿਲਾਫ ਹਾਂ, ਕਿਉਂਕਿ ਆਪਣੀ ਜ਼ਮੀਰ ਦੀ, ਆਪਣੇ ਦਿਲ ਦੀ ਨਾ, ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਯਾਰ, ਵੀ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ। ਮਾਵਾਂ ਬਿਲਕਦੀਆਂ ਨੇ ਕਿਵੇਂ ਚਿੱਟਿਆਂ ਨਾਲ ਪੁੱਤ ਮਰ ਰਹੇ ਨੇ ਯਾਰ। ਪਿੰਡਾਂ ਜਾਂਦੇ ਹਾਂ, ਬਿਲਕਦੀਆਂ ਨੇ ਕਿਵੇਂ ਸਾਡੀ ਜਵਾਨੀ ਬਿਲਕ ਰਹੀ ਹੈ। ਸੋ ਮੇਰਾ ਵੀਰ ਕੋਈ ਗੱਲ ਨਹੀਂ, ਇਹ ਧਿਆਨ ਰੱਖਿਓ, ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਚਿੱਟਾ ਰੋਕਣਾ, ਜੇ ਪੁੱਤ ਬਚਾਉਣੇ ਆ ਤਾਂ ਲੱਖਾ ਸਿੰਘ ਸਿਧਾਣਾ ਸਾਥ ਦਿਓ। ਵਾਅਦਾ ਕਰਦਾ ਪਿੰਡਾਂ 'ਚ ਆ ਕੇ ਤੁਸੀਂ ਜਿਤਾਇਆ, ਪਿੰਡਾਂ 'ਚ ਆ ਕੇ ਡਾਂਗ ਨਾਲ ਰੋਕੂੰਗਾ, ਡਾਂਗ ਨਾਲ। ਕੋਈ ਪਿਆਰ ਦੀ ਭਾਸ਼ਾ ਨਹੀਂ, ਇਹ ਗੁੰਡਾ ਤਾਂ ਕਹਿੰਦੇ ਹੀ ਨੇ, ਕੋਈ ਗੱਲ ਨਹੀਂ, ਗੁੰਡਾ ਕਹਿ ਲੈਣ ਦੇ, ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ, ਆਪਣੀ ਜਵਾਨੀ ਨੂੰ ਬਚਾ ਸਕਦਾ, ਪੰਜਾਬ ਦੀ ਨੂੰ, ਆਪਣੇ ਪੰਜਾਬ ਲਈ ਕੁਝ ਕਰ ਸਕਦਾ, ਤਾਂ ਮੈਂ ਗੁੰਡਾ ਹੀ ਸਹੀ ਹਾਂ। ਸੋ ਇਸ ਕਰਕੇ ਤਕੜੇ ਹੋ ਜਾਓ ਮੇਰਾ ਵੀਰ, ਡਟੇ ਰਹੋ। ਆਹ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਨੇ, ਇਹ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ। ਕੋਈ ਪਰੇਸ਼ਾਨੀ ਹੁੰਦੀ ਹੈ, ਕੋਈ ਦਿੱਕਤ ਆਉਂਦੀ ਹੈ, ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ, ਮੈਂ ਤੁਹਾਡੇ ਕੋਲ ਹਾਜ਼ਰ ਹੋਊਂਗਾ। ਕਿਸੇ ਬੰਦੇ ਕੋਲੋਂ, ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਖੜ੍ਹਾ। ਜਿਹੜਾ ਕੋਈ ਬਾਹਲਾ ਤੁਹਾਨੂੰ ਲੱਗਦਾ ਬਾਹਲੇ ਦੇ ਕੋਈ ਮੱਖ ਲੜਦੀ ਆ, ਉਹ ਲਾ ਕੇ ਫੋਨ ਮੇਰੇ ਨਾਲ ਗੱਲ ਕਰਾ ਦਿਆ ਕਰੋ। ਜੇ ਕੋਈ ਜ਼ਿਆਦਾ ਵੈਸੇ ਆਪਾਂ ਇਹਦੇ ਨਾਲ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ, ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ। ਇਹ ਨਹੀਂ ਸਾਡਾ, ਇਹਨਾਂ ਲੋਕਾਂ ਨੇ ਦੁਸ਼ਮਣੀਆਂ ਪਵਾਤੀਆਂ ਲੋਕਾਂ ਦੀਆਂ, ਪਿੰਡਾਂ 'ਚ ਬੋਲ ਕੇ ਗਿਆ ਵੀ ਨਹੀਂ ਹੋਣਾ ਚਾਹੀਦਾ। ਮੈਂ ਤਾਂ ਇਹ ਕਹਿਣਾ ਵੀ ਹਰ ਪਿੰਡ ਦੇ ਵਿੱਚ ਬੂਥ ਹੀ ਇਕੱਠਾ ਲਾ ਲਓ, ਇੱਕ ਥਾਂ ਹੀ ਬਹਿ ਜਾਓ, ਕੋਈ ਗੱਲ ਨਹੀਂ। ਵੋਟ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ, ਆਪਣੀ ਸਮਝ ਨਾਲ ਪਾਉਣੀ ਹੈ। ਮੈਂ ਇਸ ਕਰਕੇ ਕਹਿੰਦਾ ਵੀ ਨਹੀਂ ਲੜੋ, ਪਰ ਜੇ ਕੋਈ ਕਈ ਹੁੰਦੇ ਵੀ ਨੇ ਇਹ ਜਿਹੇ ਜ਼ਿਆਦਾ ਕਈਆਂ ਦੇ ਭੂਤ ਦਿਮਾਗ ਨੂੰ ਚੜ੍ਹਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ, ਤਾਂ ਉਹਨਾਂ ਤੋਂ ਡਰਨ ਘਬਰਾਉਣ ਦੀ ਲੋੜ ਨਹੀਂ। ਮੈਂ ਤੁਹਾਡੇ ਨਾਲ ਖੜ੍ਹਾ, ਹਰ ਪੱਖ ਤੋਂ ਖੜ੍ਹਾ। ਸੋ ਡਟ ਕੇ ਯੋਧੇ, ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ 'ਚ ਜਿੱਤ ਆ, ਤੁਸੀਂ ਜ਼ੋਰ ਲਾਉਣਾ। ਆਹ 2 ਦਿਨ ਢਿੱਲ ਨਾ ਛੱਡ ਦਿਓ, ਖਿੱਚ ਕੇ ਰੱਖ ਦਿਓ ਮੇਰਾ ਵੀਰ ਕੰਮ ਨੂੰ।
ਬਾਹਰਲੇ ਭਰਾਵਾਂ ਨੂੰ ਬੇਨਤੀ ਆ, ਜਿਹੜੇ ਵੀ ਬਾਹਰ ਬੈਠੇ ਕੋਈ ਸੱਜਣ ਬੇਲੀ ਹੈ, ਜਿੱਥੇ ਬਾਈ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਕੋਈ ਜਾਣ ਪਛਾਣ ਹੈ, ਕੋਈ ਤੁਹਾਡੀ ਕੋਈ ਪਹੁੰਚ ਹੁੰਦੀ ਹੈ, ਬਠਿੰਡਾ ਹੋਵੇ, ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ, ਫਰੀਦਕੋਟ ਹੋਵੇ, ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਾਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ, ਜਾਣ ਪਛਾਣ ਵਾਲਿਆਂ ਨੂੰ ਜ਼ੋਰ ਦੇ ਕੇ ਕਹੋ ਕਿ ਇਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬ ਦਰਦੀ, ਪੰਥ ਕੌਮ ਦਰਦੀ ਬੰਦੇ, ਸਾਡੀ ਗੱਲ ਕਰਨ ਵਾਲੇ ਬੰਦੇ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਬੰਦੇ, ਉਹ ਜਾਣੇ ਚਾਹੀਦੇ ਨੇ ਬਾਈ। ਸੋ ਧੰਨਵਾਦ ਜੀ, ਇਹਨਾਂ ਗੱਲਾਂ ਨੂੰ ਗੌਰ ਰੱਖਿਓ, ਕਰਿਓ।